ਆਹ ਵੇਖਿਓ ਵੀਡੀਓ। ਵੀਡੀਓ ਵੇਖ ਕੇ ਸਹੀ ਹੈ ਜਾਂ ਗਲਤ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਤੁਸੀਂ ਦੱਸ ਕੇ ਜਾਣਾ। ਵੀਡੀਓ ਦੇਖੋ ਪੂਰੀ ਧਿਆਨ ਨਾਲ।
ਬੰਦਾ ਗੋਲੀ ਮਾਰ ਕੇ ਹਟੇ ਯਾਰ।
ਅੰਦਰ ਹੀ ਫਿਰਦੇ ਆ ਪੁਲਿਸ ਵਾਲੇ।
ਕਮਾਲ ਦੀ ਗੱਲ ਆ ਯਾਰ ਤੁਹਾਡੀ ਸਰਕਾਰ।
ਸਹੀ ਗੱਲ ਆ, ਚਾਰ ਫਾਇਰ ਮਾਰੇ ਉਹਨੇ, ਚਾਰ।
ਬੰਦਾ ਅਸਲਾ ਨਹੀਂ ਉਹਦੀ ਗੋਲੀ ਮਾਰਦਾ ਸੀ ਅਗਲਾ। ਮੇਰੇ ਦੋ, ਇੱਕ ਬੱਖੀ ਕੋਲ ਦੀ ਫਾਇਰ ਕੱਢਿਆ, ਇੱਕ ਲੱਤ ਕੋਲ ਦੀ, ਪਰ ਖੜਾ ਰਿਹਾ, ਅਸਲਾ ਲੈ ਕੇ ਭੱਜ ਗਿਆ। ਜੱਸਾ ਢਿੱਲੋਂ ਪ੍ਰਧਾਨ ਇੱਥੋਂ ਦਾ। ਬਈ ਆਪਣੀ ਸਿੱਧੀ ਫਰਮਾਇਸ਼ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਸਿਕਿਉਰਿਟੀ ਕੁਛ ਨਹੀਂ ਮੁਲਾਜ਼ਮਾਂ ਦੀ, ਠੀਕ ਆ? ਇੱਧਰ ਦਿਖਾਓ ਮਾੜਾ ਜਿਹਾ, ਦਿਖਾਓ ਮਾੜਾ ਜਿਹਾ ਇੱਧਰ ਕੀ ਗੱਲਬਾਤ ਆ।
ਕਿਸੇ ਦੇ ਲੱਗੇ ਫਾਇਰ?
ਮੇਰੇ ਹੀ ਮਾਰਦਾ ਸੀ, ਖੂਨੋ ਖੂਨ ਹੋਇਆ ਤਾਂ ਪਿਆ, ਬੱਖੀ ਕੋਲ ਦੀ, ਲੱਤ ਕੋਲ ਦੀ ਤਾਂ ਕੱਢਤਾ। ਸਿੱਧੀ ਗੱਲ ਕਹਿਣਾ, ਦੱਸ ਕੇ ਆ ਕੱਲਾ ਸੀਗਾ, ਕੱਲਾ ਸੀ, ਅਸਲਾ ਫਿਰ ਗੋਲੀ ਮਾਰ ਦਿੰਦਾ, ਹਿੱਕਾ ਮੂਹਰੇ ਸੀ ਸਿੰਘਾਂ ਦੀ।
ਚਲ ਕੋਈ ਨਾ ਵੀਰੇ, ਕੋਈ ਨਾ। ਹੈਲੋ, ਉਹ ਕੋਈ ਨਾ ਓਏ।
ਵੀਡੀਓ ਸ਼ੇਅਰ, ਲਾਇਕ ਦੱਬ ਕੇ ਕਰੋ ਜੀ। ਕਮੈਂਟਾਂ ਦੇ ਵਿੱਚ ਵੀਡੀਓ ਸ਼ੇਅਰ ਦੱਬ ਕੇ ਕਰ ਦਿਓ।